ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਉੱਨੀ ਸੌ ਪਝੱਤਰ ਵਿੱਚ ਜਦੋਂ ਅਸੀਂ ਪਿੰਡ ਘੁਮਿਆਰਾ ਛੱਡ ਕੇ ਮੰਡੀ ਡੱਬਵਾਲੀ ਦੇ ਬਸ਼ਿੰਦੇ ਬਣੇ, ਤਾਂ ਜਿਸ ਦਿਨ ਸਮਾਨ ਚੁੱਕਿਆ, ਪੂਰਾ ਮੁਹੱਲਾ ਸਾਨੂੰ ਵਿਦਾ ਕਰਨ ਆਇਆ। ਚਾਚੀ ਜੱਸ ਕੌਰ, ਚਾਚੀ ਨਿੱਕੋ, ਤਾਈ ਸੁਰਜੀਤ ਕੌਰ, ਤਾਈ ਕੌੜੀ, ਤਾਈ ਧੰਨੋ, ਅੰਬੋ ਬੌਣੀਆਂ ਸਾਰੀਆਂ ਅੱਖਾਂ ਭਰ ਆਈਆਂ। ਮੇਰੀ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ। ਉਸ ਦਿਨ ਮੇਰੀ ਮਾਂ ਤੇ ਉਸ ਦੇ ਪਿੰਡ ਵਾਲੀਆਂ ਸਹੇਲੀਆਂ ਦੇ ਰੋਟੀ ਨਹੀਂ ਲੰਘੀ। ਕਈ ਦਿਨ ਤੱਕ ਉਹ ਸਾਨੂੰ ਮਿਲਣ ਆਉਂਦੀਆਂ ਰਹੀਆਂ। ਉਹ ਤਾਂ ਪੇਂਡੂ ਸਨ, ਬਾਹਲਾ ਮੋਹ ਕਰਦੀਆਂ ਸਨ, ਦਿਲ ਦੀਆਂ ਸਾਫ਼ ਸਨ। ਉਦੋਂ ਮੋਹ ਪਿਆਰ ਦਾ ਯੁੱਗ ਸੀ। ਸਾਡੇ ਘਰੇ ਲੰਮੇ ਸਮੇਂ ਤੱਕ ਰਹੇ ਕਿਰਾਏਦਾਰ ਪਰਿਵਾਰ ਨੇ ਜਿਸ ਦਿਨ ਮਕਾਨ ਬਦਲਿਆ, ਤਾਂ ਅਸੀਂ ਵੀ ਉਸ ਦਿਨ ਰੋਟੀ ਨਹੀਂ ਖਾਧੀ ਸੀ ਤੇ ਨਾ ਹੀ ਉਸ ਪਰਿਵਾਰ ਦੇ ਬੱਚਿਆਂ ਨੇ ਨਵੇਂ ਘਰੇ ਜਾ ਕੇ ਖਾਧੀ। ਇਹ ਲੋਕ ਭਾਵੇਂ ਸ਼ਹਿਰੀਏ ਸਨ, ਮੋਹ ਇਹਨਾਂ ਵਿੱਚ ਵੀ ਹੈਗਾ ਸੀ। ਅਪਣੱਤ ਜਿਹੀ ਹੋ ਜਾਂਦੀ ਹੈ ਜਿੱਥੇ ਰਹੀਏ। ਪਰ ਸ਼ਾਇਦ ਪਿੰਡ ਵਾਲੇ ਬਾਹਲੇ ਮਿਲਾਪੜੇ ਹੁੰਦੇ ਹਨ ਤੇ ਸ਼ਹਿਰੀਏ ਥੋੜ੍ਹੇ ਕੌੜੇ। ਨੌਕਰੀ ਦੌਰਾਨ ਕਿਸੇ ਮੁਲਾਜ਼ਮ ਦੀ ਬਦਲੀ ਹੋਣ ਸਮੇਂ ਜਾਂ ਸੇਵਾ ਮੁਕਤੀ ਸਮੇਂ ਅਜਿਹਾ ਦ੍ਰਿਸ਼ ਸਾਹਮਣੇ ਆ ਜਾਂਦਾ ਹੈ। ਜਦੋਂ ਬਾਕੀ ਸਟਾਫ ਮੈਂਬਰ ਵਿਛੜਨ ਦੇ ਦੁੱਖ ਵਿੱਚ ਹੰਝੂ ਕੇਰ ਰਹੇ ਹੁੰਦੇ ਹਨ, ਤਾਂ ਜਾਣ ਵਾਲੇ ਦੀ ਸੀਟ ਸੰਭਾਲਣ ਵਾਲਾ ਮੁਲਾਜ਼ਮ ਅੰਦਰੋਂ ਖੁਸ਼ ਨਜ਼ਰ ਆਉਂਦਾ ਹੈ। ਸ਼ਰੀਕ ਉੱਜੜੇ ਵਿਹੜਾ ਮੋਕਲਾ ਵਾਲੀ ਗੱਲ ਹੁੰਦੀ ਹੈ। ਪਰ ਉਹ ਇਹ ਭੁੱਲ ਜਾਂਦਾ ਹੈ ਕਿ ਪੱਕਾ ਤੇਰਾ ਵੀ ਨਹੀਂ ਲਿਖਿਆ, ਇੱਕ ਦਿਨ ਤੈਨੂੰ ਵੀ ਜਾਣਾ ਪਵੇਗਾ। ਪਰ ਇਨਸਾਨ ਸਮਝਦਾ ਨਹੀਂ। ਕਹਿੰਦੇ ਕਿਸੇ ਨੇ ਆਪਣਾ ਮਕਾਨ ਕਿਸੇ ਦੂਜੀ ਜਗ੍ਹਾ ਖੁੱਲ੍ਹਾ ਮਕਾਨ ਬਣਾਉਣ ਦਾ ਸੋਚ ਕੇ ਵੇਚ ਦਿੱਤਾ। ਆਂਢ ਗੁਆਂਢ ਨੂੰ ਜਦੋਂ ਪਤਾ ਲੱਗਿਆ ਤਾਂ ਅਫ਼ਸੋਸ ਹੋਇਆ। ਇਹ ਅਫ਼ਸੋਸ ਨਹੀਂ ਕਿ ਇਹ ਜਾ ਰਹੇ ਹਨ, ਸਗੋਂ ਇਹ ਅਫ਼ਸੋਸ ਹੋਇਆ ਕਿ ਇਹ ਮਕਾਨ ਉਹ ਹੀ ਲੈ ਲੈਂਦੇ। ਲੈ, ਤੁਸੀਂ ਦੱਸਿਆ ਹੀ ਨਹੀਂ, ਤੁਹਾਡਾ ਮਕਾਨ ਅਸੀਂ ਲੈ ਲੈਂਦੇ। ਸੱਚ ਮੂੰਹੋਂ ਨਿਕਲ ਹੀ ਗਿਆ। ਬਹੁਤ ਪਹਿਲਾਂ ਇੱਕ ਕਹਾਣੀ ਸੁਣੀ ਸੀ। ਕੋਈ ਆਦਮੀ ਜਦੋਂ ਕਿਸੇ ਨਦੀ ਵਿੱਚ ਡੁੱਬ ਰਿਹਾ ਸੀ, ਤਾਂ ਬਚਾਉਣ ਗਏ ਨੇ ਡੁੱਬ ਰਹੇ ਆਦਮੀ ਨੂੰ ਪੁੱਛਿਆ ਕਿ ਤੁਸੀਂ ਕਿਸ ਦਫ਼ਤਰ ਵਿੱਚ ਕੰਮ ਕਰਦੇ ਸੀ? ਤਾਂ ਉਸਨੇ ਦੱਸਿਆ ਕਿ ਮੈਂ ਫਲਾਨੇ ਦਫ਼ਤਰ ਵਿੱਚ ਸਿਕਿਉਰਿਟੀ ਗਾਰਡ ਸੀ। ਤਾਂ ਬਚਾਉਣ ਵਾਲਾ ਉਸਨੂੰ ਵਿਚਾਲੇ ਹੀ ਛੱਡ ਕੇ ਆਪ ਉਸ ਦਫ਼ਤਰ ਨੌਕਰੀ ਲੈਣ ਪਹੁੰਚ ਗਿਆ। ਅੱਗੋਂ ਉਹ ਦਫ਼ਤਰ ਵਾਲੇ ਕਹਿੰਦੇ, ਜੀ ਉਹ ਨੌਕਰੀ ਤਾਂ ਅਸੀਂ ਉਸ ਆਦਮੀ ਨੂੰ ਦੇ ਦਿੱਤੀ ਜੋ ਉਸ ਨੂੰ ਨਹਿਰ ਵਿੱਚ ਧੱਕਾ ਦੇ ਕੇ ਆਇਆ ਸੀ। ਉਦੋਂ ਇਹ ਕਹਾਣੀ ਸਿਰਫ਼ ਕਹਾਣੀ ਲੱਗਦੀ ਸੀ, ਹੁਣ ਸੱਚ ਨਜ਼ਰ ਆਉਂਦੀ ਹੈ। ਭਾਵੇਂ ਇਸ ਇੱਕੀਵੀਂ ਸਦੀ ਦੇ ਦੌਰ ਵਿੱਚ ਉਹ ਪੁਰਾਣੇ ਮੋਹ ਮੁਹੱਬਤ ਵਾਲੇ ਦਿਨ ਨਹੀਂ ਰਹੇ, ਬਹੁਤੇ ਲੋਕ ਖੁਦਗਰਜ਼ ਹੋ ਗਏ ਹਨ, ਪਰ ਫਿਰ ਵੀ ਕਿਸੇ ਚੀਜ਼ ਦਾ ਵੀ ਬੀਜ ਨਾਸ਼ ਨਹੀਂ ਹੁੰਦਾ।
ਅਜੇ ਵੀ ਰੂਹਾਂ ਨੂੰ ਪਿਆਰ ਕਰਨ ਵਾਲੇ ਲੋਕ ਹਨ। ਅਜਿਹੇ ਹਾਲਾਤਾਂ ਵਿੱਚ ਲਛਮਣ ਰੇਖਾ ਪਾਰ ਕਰਨ ਵਾਲੇ ਰੂਹ ਨੂੰ ਪਿਆਰ ਕਰਨ ਵਾਲੇ ਵੀ ਹਨ। ਇਹਨਾਂ ਲੋਕਾਂ ਦੀ ਬਦੌਲਤ ਹੀ ਦੁਨੀਆ ਚੱਲ ਰਹੀ ਹੈ। ਪਰ ਚਰਚਾ ਕਰੇ ਬਿਨਾਂ ਰਹਿ ਨਹੀਂ ਹੁੰਦਾ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।